ਡਿਜੀਟਲ ਜ਼ਮਾਨੇ ਵਿੱਚ ਹੁਣ ਵਿਚੋਲੇ ਦੀ ਲੋੜ ਨਹੀਂ, ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਅਮਰੀਕਾ ਤੋਂ ਸਿਟੀਜ਼ਨ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ note। Caste Ravidas Sikh Christian, area Ludhiana। ਮੁੰਡੇ ਦੀ ਪੜ੍ਹਾਈ BTech electrical engineer, date of birth 1993, ਕੱਦ 5 ਫੁੱਟ 9 ਇੰਚ। ਪਰਿਵਾਰ ਕੋਲੇ ਵਧੀਆ ਸ਼ਹਿਰੀ ਪ੍ਰਾਪਰਟੀ, ਭਰਾ ਇੱਕ, ਭੈਣ ਇੱਕ ਕੈਨੇਡਾ। ਪਿਤਾ ਦਾ ਆਪਣਾ ਚੰਗਾ ਬਿਜ਼ਨਸ। ਮੁੰਡਾ ਅਮਰੀਕਾ ਦਾ ਸਿਟੀਜ਼ਨ, ਆਪਣੀ ਟਰੱਕਿੰਗ ਕੰਪਨੀ, ਵਧੀਆ ਇਨਕਮ, ਕਟਿੰਗ ਵਾਲਾ, ਨਸ਼ਾ ਰਹਿਤ ਮੁੰਡਾ। ਮੁੰਡਾ ਕ੍ਰਿਸਚਨ ਹੈ। ਪਰਿਵਾਰ ਨੂੰ ਕੁੜੀ ਦੀ ਲੋੜ ਹੈ। ਪਰਿਵਾਰ ਨੂੰ ਜਾਤੀ ਬੰਧਨ ਕੋਈ ਨਹੀਂ। ਕੁੜੀ ਦੀ ਮੈਡੀਕਲ ਲਾਈਨ ਦੀ ਪੜ੍ਹਾਈ ਕੀਤੀ ਹੋਵੇ ਜਾਂ BSc nursing ਪਾਸ ਕੁੜੀ ਹੋਵੇ। ਕੁੜੀ ਦਾ ਕੱਦ 5 ਫੁੱਟ 3 ਇੰਚ ਤੋਂ ਘੱਟ ਨਾ ਹੋਵੇ। ਕੁੜੀ ਅਨਮੈਰਿਡ। ਅਮਰੀਕਾ, ਕੈਨੇਡਾ ਤੇ ਪੰਜਾਬ ਤੋਂ ਲੜਕੀ ਦੇ ਪਰਿਵਾਰ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ, ਧੰਨਵਾਦ।